ਸੱਜਣੋ, ਟਰੈਕਟਰ ਖੜਾ ਜੀ, 1994 ਮਾਡਲ ਜੀ, 735, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਮਾੜਾ ਸਟਾਰਟ ਕਰਕੇ ਦਿਖਾਈਂ, ਇਹਦੀ ਆਵਾਜ਼ ਵੂਜ਼ ਦਿਖਾ ਦਈਏ ਇੱਕ ਵਾਰੀ। ਲਓ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। Welcome back to the channel. ਤੇ ਅੱਜ ਆਪਾਂ ਤੁਹਾਡੇ ਲਈ ਦੋ ਟਰੈਕਟਰ ਲੈ ਕੇ ਆਏ ਵੀਰੇ। ਇੱਕ ਲਿਆਂਦਾ Holland 6500 ਤੇ ਇੱਕ 735 ਲਿਆਂਦਾ। ਇੱਕ ਬੜੇ ਮੀਆਂ, ਇੱਕ ਛੋਟੇ ਮੀਆਂ। ਦੋ ਟਰੈਕਟਰ ਤੁਹਾਨੂੰ ਦਿਖਾਉਂਗੇ ਹੁਣ ਪੂਰੀ ਵੀਡੀਓ ਮਾ। ਤੇ ਟਰੈਕਟਰ ਮਗਰੇ ਖੜੇ ਆ ਮੇਰੇ, ਵੈਸੇ ਅੱਜੇ ਲੈ ਕੇ ਆਏ ਆ। ਸਵੇਰੇ 735 ਚੱਕ ਲਿਆਏ ਤੇ, ਤੇ ਹੁਣ ਤੀਏ ਕੁ ਪੈਰ ਤੇ Holland ਲਿਆਂਦਾ ਹੈ, ਠੀਕ ਹੈ ਜੀ। ਤੇ ਬਾਕੀ ਜਿਹੜੇ ਸੱਜਣ ਚਾਹਵਾਨ ਟਰੈਕਟਰ ਲੈਣ ਦੇ, ਉਹ ਰੋਪੜ ਦਾ ਤੁਹਾਨੂੰ ਪਤਾ ਹੀ ਆਪਣਾ ਐਡਰੈਸ ਦਾ, ਰੋਪੜ ਆ ਕੇ ਭੱਠਾ ਸਾਹਿਬ ਹੈ ਜੀ। ਭੱਠਾ ਸਾਹਿਬ ਗੁਰਦੁਆਰਾ ਉਧਰਲੀ ਸਾਈਡ ਸਾਹਮਣੇ, ਤੇ ਉਹਦੇ ਨਾਲ ਹੀ ਸਾਰੀ ਮੰਡੀ ਹੈ। ਤੇ ਬਾਕੀ ਜੀਰੀ ਦਾ ਕੰਮ ਚੱਲ ਪਿਆ, ਔਰ ਜੀਰੀ ਗਿਰ ਰਹੀ ਹੈ, ਚੱਕ ਹੋ ਨਹੀਂ ਰਹੀ, ਪਰ ਕਿਆ ਕਰੀਏ, ਠੀਕ ਹੈ ਨੀ। ਟਰੈਕਟਰ ਦੇਖੋ ਤੁਸੀਂ, ਆਜੋ। ਤੇ ਲਓ ਜੀ ਮਿੱਤਰੋ, ਟਰੈਕਟਰ ਖੜਾ ਜੀ ਆਪਣਾ Holland 6500, ਠੀਕ ਹੈ ਨਾ, ਆ ਜਾ। ਤੇ ਬਾਈ ਇਹ ਹੈਗਾ 2012 ਮਾਡਲ, ਮਾਡਲ ਵੀ 12 ਹੈ ਤੇ ਨੰਬਰ ਵੀ 12 ਹੈ। PB 12 Ropar ਦਾ ਨੰਬਰ ਹੈ ਟਰੈਕਟਰ ਦਾ। ਚੌਖੜੇ ਟਾਇਰਾਂ ਦਾ ਨਵਾਂ ਪਿਆ ਬਾਈ, ਮੂਹਰਲੇ ਜਹਾਜ਼ੀ ਟਾਇਰ ਪਏ ਨੇ BKD ਦੇ 9016 ਦੇ, ਠੀਕ ਹੈ ਜੀ।
ਓਕੇ ਜੀ।
ਤੇ ਮਗਰਲੇ ਟਾਇਰ ਇਹਨੂੰ ਆਉਂਦੇ ਆ 16 9 30 ਦੇ, ਕਿਉਂਕਿ ਇਹ ਜਿੱਕਣਾ ਅੱਜ ਕੱਲ੍ਹ ਆਪਾਂ ਟਰੈਕਟਰ Holland ਲੈਂਦੇ ਆ, ਇਹ 56 20 ਹੈ ਇੱਕ ਤਰ੍ਹਾਂ ਦਾ। ਇੰਜਣ ਹੈ 36 30 ਵਾਲਾ, ਟਰਬੋ ਬੜੀ ਹੈ, ਪਿਛਲੇ ਡਕਸ਼ਨਾਂ ਬੜੀਆਂ ਹੁੰਦੀਆਂ ਇਹਦੀਆਂ। ਇਹ 56 20 ਲੈ ਲਓ ਚਾਹੇ 65 ਲੈ ਲਓ, 100 ਲੈ ਲਓ, ਠੀਕ ਹੈ ਜੀ। ਉਹ ਦੋ ਚੀਜ਼ਾਂ ਇਹ। ਤੇ ਬਾਈ ਅਗਲੀ ਗੱਲ ਹੈਗਾ 3 ਸਪੀਡ ਵਿੱਚ, ਹਾਈ ਲੋ ਮੀਡੀਅਮ ਹੈ ਜੀ ਇਹ, ਠੀਕ ਹੈ। ਤੇ ਬਾਕੀ ਬੈਕ ਗੇਅਰ ਆ ਤਾਂ ਅੱਗੇ ਨੂੰ ਪੈਂਦਾ ਇਹ, ਅੱਗੇ ਵਾਲਾ ਇਹ। ਤੇ ਭਜਾਈ ਭਜੂਈ ਠੀਕ ਹੈ, ਮੈਂ ਇਹੀ ਲੈ ਕੇ ਆਇਆ ਹੁਣ। ਚਲਾਈ ਚਲੂਈ ਤਾਂ ਬਥੇਰੀ ਚੰਗੀ ਹੈ ਟਰੈਕਟਰ ਦੀ। ਤੇ ਸਲੈਂਸਰ ਦੂਜਾ ਲੱਗਿਆ ਹੋਇਆ ਹੈ। ਸੀਟੀ ਸੁਣਦੀ ਨਹੀਂ, ਸੀਟੀ ਤਾਂ ਨਹੀਂ ਸੁਣਦੀ, ਅੰਦਰ ਡਰੰਮੀ ਲੱਗੀ ਵੀ ਇਹਦੀ ਬਾਈ ਸਲੈਂਸਰ ਵਾਲੀ, ਉਹ ਸੀਟੀ ਨਹੀਂ ਬਾਹਰ ਆਉਣ ਦਿੰਦੀ, ਨਹੀਂ ਤਾਂ ਇਹ ਵੀ ਬਥੇਰੀ ਚੰਗੀ ਸੀਟੀ ਮਾਰਦਾ ਹੈ, ਠੀਕ ਹੈ। ਤੇ ਬਾਕੀ ਟਰੈਕਟਰ ਦਾ ਸਾਰਾ ਓਰੀਜਨਲ ਹੈ, ਹੁੱਡ ਲੱਗੀ ਵੀ ਹੈ ਤੇ ਕੰਪਨੀ ਫਿਟਡ ਹੁੱਡ ਹੈ ਜੀ। ਤੇ ਤੁਹਾਨੂੰ ਇੱਕ ਵਾਰੀ ਮਗਰ ਤੇ ਦਿਖਾ ਦਿੰਨੇ। ਕਿਆ ਦੇਖਦੇ ਆ? ਟਰੈਕਟਰ ਨਹੀਂ ਦੇਖਿਆ ਕਦੇ ਇੰਨਾ ਸੋਹਣਾ, ਹੈ? ਸੱਚੀ?
ਅੱਗੇ ਦੇਖਿਆ ਪਹਿਲੀ ਵਾਰ।
Very good. ਮੰਨਦਾ ਫੇਰ ਜੱਟ ਦੀ ਪਸੰਦ ਨੂੰ, ਹੈ?
ਹੁਣ ਪਤਾ ਲੱਗਿਆ ਵੀ ਟਰੈਕਟਰ ਇਹ
ਤੇ ਬਾਕੀ ਬਾਈ ਰੋਟਰ ਪੰਪ ਚ ਆਉਂਦਾ ਜੀ ਇਹ। ਆਹ ਦੇਖੋ, MCB unit ਲੱਗੀ ਵੀ ਇਹਨੂੰ ਉੱਪਰ, ਰੋਟਰ ਪੰਪ ਹੈ। ਤੇ RPM ਤੁਸੀਂ ਜਿੰਨੇ ਮਰਜ਼ੀ, ਮੈਂ ਕਹਿੰਦਾ ਬਾਈ ਨੇ ਸਾਰੀ ਖੋਲੀ ਵੀ ਹੈ, ਚੱਲ ਵਧੀਆ ਹੀ ਹੈ, ਤਾਂ ਹੀ ਖਾਸਾ ਭੱਜ ਕੇ ਆਇਆ ਬਾਈ ਇਹ। 28 ਨਠੂਈ ਤਾਂ ਬਥੇਰੀ ਹੈ ਇਹਦੀ। ਤੇ ਬਾਕੀ ਡੰਡਾ ਫੱਟੀ ਹੈਗੀ ਨਾਲ ਇਹਦੇ। ਇਹ ਟਰੈਕਟਰ ਤਾਂ ਲਾ ਲਿਆ, ਔਰ ਜਾਵਾਂ ਕਿੱਧਰ ਨੂੰ ਪਿੱਛੇ ਨੂੰ? ਖੜ ਜਾਓ ਇੱਕ ਮਿੰਟ। ਆ ਲਓ ਜੀ, ਮਗਰ ਤੇ ਚੈੱਕ ਕਰ ਲਓ, ਡੰਡਾ ਹੈਗਾ ਹੈ, ਫੱਟੀ ਵੀ ਹੈਗੀ ਹੈ, ਠੀਕ ਹੈ, ਹੁੱਕ ਵੀ ਹੈਗੀ ਹੈ, ਹੁੱਕ ਮਾ ਪਿੰਨ ਵੀ ਹੈਗੀ ਹੈ, ਡਿਸਟ੍ਰੀਬਿਊਟਰ ਵੀ ਹੈਗਾ ਹੈ। ਆਹ ਉਹ ਦੇਖੋ ਲੱਗਿਆ ਵਾ, ਡਿਸਟ੍ਰੀਬਿਊਟਰ ਵੀ ਲੱਗਿਆ ਹੋਇਆ ਹੈ। ਡਕਸ਼ਨਾਂ ਬੜੀਆਂ ਇਹਦੀਆਂ, ਇਹ 'ਚ 55 30 ਵਾਲੀਆਂ ਡਕਸ਼ਨਾਂ ਆ ਜਾਂਦੀਆਂ, ਇੰਜਣ 36 30 ਦਾ ਹੁੰਦਾ, ਠੀਕ ਹੈ ਨਾ। ਤੇ ਬਾਕੀ ਮਗਰਾੜ ਮਰੂੜ ਐਨ ਸਾਫ ਪਏ ਆ, ਕੋਈ ਜਰ ਨਹੀਂ, ਕੋਈ ਕੁਛ ਨਹੀਂ, ਰੰਗ ਰੁੰਗ ਨਹੀਂ ਖੜਾ ਏ। ਤੇ ਪਿੱਛੇ ਤੇ ਬਿਊਟੀ ਪੂਰੀ ਵਧੀਆ ਹੈ ਨਾ, ਠੀਕ ਹੈ। ਤੇ ਮਗਰਾੜ ਨੀਲੇ ਆ ਸਾਰੇ, ਨਹੀਂ ਦੋਹੇ। ਤੇ ਬਾਕੀ ਟਰੈਕਟਰ ਤੁਹਾਡੇ ਸਾਹਮਣੇ ਆ, ਠੀਕ ਹੈ ਜੀ। ਤੇ ਜਿਹੜੇ ਸੱਜਣਾਂ ਨੂੰ ਹੋਲੈਂਡ ਦਾ ਨਾਲ ਪਿਆਰ, ਉਹ ਤਾਂ ਨਾਲ ਪਤਾ ਹੀ ਟਰੈਕਟਰ ਦਾ, ਹਨਾ। ਸੱਜਣੋਂ, ਟਰੈਕਟਰ ਖੜਾ ਜੀ 1994 ਮਾਡਲ ਜੀ, 735, ਰੰਗ ਪੇਂਟ ਦਾ ਸਾਰਾ ਓਰੀਜਨਲ ਹੈ। ਟਾਇਰ ਟੱਪਾ ਹੈਗੇ ਹਲ, ਟਾਇਰਾਂ ਦੀ ਪਾਉਣ ਦੀ ਲੋੜ ਹੈ ਨਹੀਂ। ਗੁੱਡੀ ਬਥੇਰੀ ਖੜੀ ਇਹਦੀ ਵੀ, ਠੀਕ ਹੈ ਜੀ। ਬਸ ਥੋੜਾ ਧੋਣੇ ਨੂੰ ਹੋਇਆ ਵਾ, ਜਦ ਧੋਣਾ ਆਪਾਂ ਨੇ ਤਾਂ ਰੰਗ ਸਾਰਾ ਨਿਕਲਣਾ ਥੱਲੇ ਤੇ, ਬਹੁਤ ਸੋਹਣਾ ਲੱਗਣਾ ਇਹ ਵੀ। ਉੱਪਰ ਦੇ ਬਸ ਛੋ ਆਹ ਜਰਜੀ ਪਈ ਵੀ ਉਰੇ ਆਹ ਮਗਰਾੜਾਂ ਨੂੰ, ਠੀਕ ਹੈ ਨਾ। ਜਿਹਦੇ ਆਪਾਂ ਮਿਹਨਤ ਕਰੀਏ ਇਹ ਵੀ ਸਾਫ਼ ਹੋ ਜਾਊਗਾ, ਐਡੀ ਗੱਲ ਨਹੀਂ ਹੈਗੀ ਇਹ, ਠੀਕ ਹੈ। ਤੇ ਸੈਲਫ ਸਟਾਰਟ ਹੈ ਇਹ ਵੀ, ਤਿੰਨ ਗੇਅਰਾਂ 'ਚ ਹੁੰਦਾ, ਪੰਪ ਇਹਦਾ ਅੰਦਰ ਹੁੰਦਾ ਜੀ।
ਆਈ ਮਾੜੇ ਯਾਰ, ਲੈ ਲੰਘੇ ਨਹੀਂ ਆਉਣਾ ਇਹਦਾ।
ਤੇ ਬਾਕੀ ਬਾਡੀ ਬੂਡੀ ਸਾਰਾ ਓਰੀਜਨਲ ਟਰੈਕਟਰ, ਠੀਕ ਹੈ।
ਰਸਤਾ ਲੱਭ ਲੈਂਦਾ ਲੰਘਣ ਨੂੰ, ਰਸਤਾ ਨਹੀਂ ਮਿਲਦਾ।
ਇੰਜਣ ਗੇਅਰ ਦਾ ਪੂਰਾ ਟਾਈਟ ਹੈ। ਤੇ ਜਿਹੜੇ ਸੱਜਣ ਨੇ ਲੈਣਾ ਹੈ ਵੀਰੇ, ਆ ਵੀ ਜਾ ਕੇ ਆਪਣੇ ਕੋਲ ਦੇਖ ਲਿਓ। ਤੇ ਇਹਦੇ ਵਿੱਚ ਹੈਗਾ ਡੰਡਾ ਵੀ ਹੈਗਾ ਜੀ, ਫੱਟੀ ਵੀ ਹੈਗੀ ਹੈ, ਠੀਕ ਹੈ। ਇਹਦੇ ਵੀ ਨਗ ਪੂਰੇ ਆ।
ਇਹਦੇ ਦਾ ਟਰੈਕਟਰ
ਤੇ ਬਾਕੀ ਮੇਰੇ ਸੱਜਣ ਖੜੇ ਆ ਉਰੇ। ਹੋਰ ਸੇਠੀ ਬਾਈ, ਅੱਜ ਦਾੜੀ ਕਟਾਤੀ ਹੈ ਕਾਤੇ?
ਵਧੀਆ। ਇਧਰ ਦਿਖਾ ਦੇ।
ਦਿਖਾ ਤਾਂ ਦੇ, ਸੋਹਣਾ ਹੀ ਬਹੁਤ ਲੱਗਦਾ ਯਾਰ, ਹਨਾ। ਸਮਾਈ ਦੇ ਕਿੰਨੀ ਘੈਂਟ ਮੁੰਡੇ ਦੀ।
ਮੁੰਡੇ ਦਾ ਅੱਜ ਵਿਆਹ ਕਰ ਲੈ ਜੇ।
ਹੋਰ ਕਿਆ ਇਹਦਾ
ਰਾਜੀ ਨਹੀਂ ਆ। ਵਿਆਹ ਕਿਹੜਾ ਕਰਾਉਣਾ ਵਿਚਾਰਿਆਂ ਨੇ।
ਹੈਂ ਬਾਈ, ਆ ਬੰਦੇ ਲਈ ਰਿਸ਼ਤਾ ਲੱਭੋ ਕੋਈ, ਠੀਕ ਹੈ ਜੀ।
ਕੁੜੀ ਕਿਹੜੀ ਚਾਹੀਦੀ ਹੈ? ਬਾਹਰ ਦੀ ਇੱਧਰ ਦੀ? ਉਹ ਸੰਗ ਗਿਆ ਮਾੜਾ, ਸੰਗ ਗਿਆ ਯਾਰ, ਸੰਗ ਗਿਆ ਯਾਰ।
ਕੋਈ ਉਹ ਚੱਕਰ ਨਹੀਂ, ਬਸ ਸਾਹ ਚੱਲਦੇ ਹੋਣ, ਠੀਕ ਹੈ ਨਾ। ਇਹਦਾ ਬਾਈ ਆਪਾਂ ਨੇ ਕਰਨਾ ਹੁਣ ਵਿਆਹ ਛੇਤੀ ਮੁੰਡੇ ਦਾ, ਠੀਕ ਹੈ ਜੀ।
ਕੱਦ ਕਿੰਨੇ? 8 ਫੁੱਟ।
ਆ ਚਾਹੂੰਗਾ 6.5 ਦੇ ਉੱਪਰ ਹੀ ਹੋਣਾ।
ਇਹਦੀ ਜਿੱਡੀ ਚਾਹੀਦੀ।
ਤੇ ਬਾਕੀ ਬਾਈ ਆਪਣੇ ਘੋੜੇ ਸਾਰੇ ਖੜੇ ਇੱਧਰਲੀ ਸਾਈਡ, ਠੀਕ ਹੈ ਜੀ। ਤੇ ਇੱਧਰ ਵੀ ਖੜੇ ਆ, ਉੱਧਰ ਵੀ ਖੜੇ ਆ, ਠੀਕ ਹੈ। ਗੱਬੇ ਹੈਗੀ ਕਣਕ ਆਪਣੀ, ਸੌਰੀ ਜੀਰੀ। ਮਾੜਾ ਸਟਾਰਟ ਕਰਕੇ ਦਿਖਾਈ, ਇਹਦੀ ਆਵਾਜ਼ ਦਿਖਾ ਦੀ ਇੱਕ ਵਾਰੀ। ਹਵਾ ਚੈੱਕ ਕਰੋ, ਸੀਟੀ ਸੁਣਦੀ ਆ ਬਾਈ ਹਲਕੀ ਹਲਕੀ। ਅੰਦਰ ਸਲਾਂਸਰ ਹੈ ਨਾ ਢੋਲੀ ਇਹਦੇ, ਤਾਂ ਨਹੀਂ ਆਵਾਜ਼ ਪੂਰੀ ਆਉਂਦੀ। ਉਹ ਰੇਸ ਮਾਰੀ, ਰੇਸ ਫੁੱਲ ਮਾਰ ਦੇ। ਬਸ ਠੀਕ ਆ। ਸੀਟੀ ਸੁਣਦੀ ਆ, ਸੁਰ ਸੁਰ ਕਰਦੀ ਆ, ਉਹ ਢੋਲੀ ਕਰਕੇ ਨਹੀਂ ਪਤਾ ਚੱਲਦਾ। ਤੇ ਹੁਣ ਇਹਦਾ ਤੋਰਾ ਫੇਰਾ ਦੇਖ ਲਓ, ਜਿਕਣਾ ਆਪਾਂ ਆਪਣੀਆਂ ਮੈਸਾਂ ਦੇਖੇ ਕਰਦੇ ਆ ਵੀ ਠੀਕ ਚੱਲਦੀ ਕਿ ਨਹੀਂ। ਆਵਾਜ਼ਾਂ ਤੁਹਾਨੂੰ ਪਤਾ ਹੀ ਇਹਨਾਂ ਦੀਆਂ ਆਉਣੀਆਂ ਹੀ ਆ, ਉਹਦਾ ਕੋਈ ਮੇਜਰ ਉਹ ਨਹੀਂ ਹੈਗੀ। ਇਹਦਾ ਜਮਾਂਦਰੂ ਉਹਨਾਂ ਦਾ ਉਹੀ ਆ, ਗੁਣ ਕਹਿ ਲਓ ਚਾਹੇ ਅਗੁਣ ਕਹਿ ਲਓ, ਪਰ ਇਹ ਰਹਿਣੀ ਓ ਭਾਈ।
ਇਹਦੀ ਵੀ ਦੇਈ ਚਾਬੀ, ਇਹ ਵੀ ਲੈ ਕੇ ਚੱਲੇ ਆ।
ਬਾਕੀ ਜਿਹੜੇ ਹੋਲੈਂਡ ਚਲਾਉਂਦੇ ਉਹਨਾਂ ਦਾ ਕੋਈ ਫਰਕ ਹੀ ਨਹੀਂ ਹੈਗਾ, ਕਿਉਂਕਿ ਉਹਨਾਂ ਦੇ ਕੰਨ ਪੱਕ ਗਏ।
ਤੇ ਬਾਕੀ ਸੱਜਣੋ, ਤੁਹਾਨੂੰ ਸਾਰਿਆਂ ਨੂੰ ਆਪਾਂ ਨੂੰ ਪਤਾ ਹੀ ਹੈ ਵੀ ਹੁਣ CRD ਦਾ ਟਾਈਮ ਆ ਗਿਆ ਤੇ 65 ਪਾਵਰ ਵਿੱਚ ਸਾਰੇ CRD tractor ਆਉਂਦੇ ਆ, ਜਿਹੜੇ ਕਿ ਮਹਿੰਗੇ ਬਹੁਤ ਹੈ, ਠੀਕ ਹੈ ਜੀ। ਬਾਕੀ ਹਲੇ CRD ਪਰ ਐਡਾ ਕੋਈ ਹਲੇ ਆਪਾਂ ਨੂੰ ਟਰਸਟ ਜਿਹਾ ਨਹੀਂ ਹੋਇਆ ਵੀ ਹਾਂ ਟਰੈਕਟਰ ਕਾਮਯਾਬ ਬਹੁਤ ਹੈ, ਠੀਕ ਹੈ ਨਾ। ਤੇ ਬਾਕੀ ਤੁਹਾਨੂੰ ਇਹਦੀ ਕੀਮਤ ਦਾ ਪਤਾ ਲੱਗੇਗਾ ਹੋਣਾ, ਜੱਜਮੈਂਟ ਲਾਏ ਲਓ ਵੀ ਇਹ ਟਰੈਕਟਰ ਜਿਹੜੇ ਹੁਣ ਪੁਰਾਣੇ ਆ, 50 HP ਤੋਂ ਉੱਪਰ ਦੇ ਆ, ਬਿਨਾਂ CRD ਤੋਂ, ਉਹਨਾਂ ਦੀ ਵੈਲਿਊ ਕਿੰਨੀ ਜ਼ਿਆਦਾ ਹੈ, ਕਿਉਂਕਿ ਇਹ ਮਾਰਕੀਟ ਵਿੱਚ ਦੁਬਾਰਾ ਨਹੀਂ ਆਉਣੇ ਟਰੈਕਟਰ, ਹੁਣ ਜਮਾਂ ਹੀ ਨਹੀਂ ਆਉਣੇ। ਇਹ ਸਮਝ ਲਓ 56 20 ਖੜਾ ਇੱਕ ਤਰ੍ਹਾਂ ਦਾ, ਤੇ ਹੁਣ ਵਾਲੇ 56 20 ਸਾਰੇ CRD ਆਉਣੇ ਟੋਟਲੀ। ਤੁਹਾਨੂੰ ਆਹ ਇੰਜਣ ਨਹੀਂ ਮਿਲਣਾ ਹੁਣ ਦੁਬਾਰੇ, ਨਾ ਆਹ ਇੰਜਣ ਨਾਲ ਗੇਅਰ ਬਾਕਸਾ ਮਿਲਣਾ ਹੈ ਜਾਂ ਨਾ ਮਿਲਣੀ ਇੰਡਕਸ਼ਨ ਆ, ਕਿਉਂਕਿ ਇਹ ਨਾਨ CRD tractor ਹੈ ਜੀ। ਇਹ ਆਉਣ ਵਾਲੇ ਸਮੇਂ ਵਿੱਚ ਬੰਦ ਹੋਏਗੇ ਤਕਰੀਬਨ, ਤੇ ਉਹਦੇ ਹਿਸਾਬ ਨਾਲ ਤੁਸੀਂ ਇਹਦੀ ਵੈਲਿਊ ਲਾ ਲਓ ਵੀ ਕਿੰਨਾ ਕੀਮਤੀ ਟਰੈਕਟਰ ਹੈ ਹੁਣ ਇਹ, ਠੀਕ ਹੈ ਜੀ। ਜਿਉਂ ਜਿਉਂ ਟਾਈਮ ਲੰਘੀ ਜਾਣਾ, ਇਹਦੀ ਵੈਲਿਊ ਵਧੀ ਜਾਣੀ, ਵਧੀ ਜਾਣੀ ਹੌਲੀ ਹੌਲੀ ਕਰਕੇ। ਤਾਂ ਕਰਕੇ ਮਾੜਾ ਜਿਹਾ ਉਹ ਚੀਜ਼ ਦਾ ਵੀ ਧਿਆਨ ਰੱਖਿਓ, ਠੀਕ ਹੈ ਜੀ। ਬਾਕੀ ਟਰੈਕਟਰ ਪੂਰਾ ਸੋਹਣਾ ਹੈ, ਸਾਰਾ ਓਰੀਜਨਲ ਹੈ, ਹੁੱਡ ਹੱਡ ਲੱਗੀ ਵੀ, ਚੌਕੜੀ ਟਾਇਰਾਂ ਦਾ ਨਵਾਂ ਪਿਆ, ਚੱਲਿਆ ਵਾ ਖੇਤੀ ਨੂੰ ਪਹਿਲੀ ਗੱਲ। ਦੂਜੀ ਗੱਲ ਬਾਈ, ਪਹਿਲੇ ਮਾਲਕਾਂ ਦੇ ਘਰੋਂ ਆਇਆ ਬਾਈ, ਠੀਕ ਹੈ ਜੀ। ਖੇਤੀ ਉਹ ਕਰੀ ਇਹਦੇ ਨਾਲ, ਉਹ ਕੁਛ ਨਹੀਂ ਕਰਿਆ ਬਾਈ ਇਹਨਾਂ ਨੇ। ਤੇ ਬਾਕੀ ਬਾਈ ਸੱਜਣੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਤੇ ਜਿਹੜੇ ਨਵੇਂ ਸੱਜਣ ਜੁੜੇ ਉਹਨਾਂ ਦਾ welcome ਹੈ, ਬਹੁਤ ਸਾਰਾ ਪਿਆਰ ਜੀ। ਤੇ ਬਾਕੀ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਲਾਈਕ ਤੇ ਕਮੈਂਟ ਜ਼ਰੂਰ ਕਰਦੇ ਕਰੋ। ਕਮੈਂਟ ਦੀ ਬਹੁਤ ਕਮੀ ਮਹਿਸੂਸ ਹੁੰਦੀ ਆ, ਹੌਸਲਾ ਜਿਹਾ ਨਹੀਂ ਪੈਂਦਾ ਗਾਹਾਂ ਨੂੰ ਵੀਡੀਓ ਪਾਉਣੇ ਨੂੰ, ਠੀਕ ਹੈ ਬਾਈ। ਚੰਗੀ ਹੁੰਦੀ ਮਾੜੀ ਹੁੰਦੀ ਦੱਸ ਦਿਆ ਕਰੋ ਮਾੜਾ ਮੋਟਾ ਵੀ ਹਾਂ ਕੁਛ ਹੈ ਕਿ ਨਹੀਂ ਹੈ, ਕਿ ਨਹੀਂ ਬਾਈ?
ਸਹੀ ਹੈ, ਸਹੀ ਹੈ।
ਐ ਫਿਰ ਸਵਾਦ ਜਿਹਾ ਨਹੀਂ ਆਉਂਦਾ।
ਘੰਟੀ ਦਬਾ ਦਿਆ ਕਰੋ, ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਉਂਦੀ ਜਾ ਰਹੀ ਹੋਊਗੀ।
ਹਾਂ, ਸਾਰੀ ਨਾਲੇ ਵੀਡੀਓ ਐਂ ਦੇਖਿਆ ਕਰੋ ਪੂਰੀ ਐਂਡ ਤੱਕ, ਠੀਕ ਹੈ ਨਾ। ਵੀਡੀਓ ਬਹੁਤੀ ਲੰਬੀ ਨਹੀਂ ਬਣਾਉਂਗੇ, ਠੀਕ ਬਣਾਉਂਗੇ, ਪਰ ਤੁਹਾਨੂੰ ਸਵਾਦ ਆਇਆ ਕਰੂਗਾ ਦੇਖਣ ਦਾ। ਹਲੇ ਬਸ ਇੱਕ ਦੋ ਦਿਨ ਰੁਕ ਜਾਓ, ਫਿਰ ਦੇਖਿਓ ਆਪਾਂ ਧੂੜ ਠਾਲਦੇ, ਠੀਕ ਹੈ। ਬਾਕੀ ਅਲਵਿਦਾ, bye, love you, tata tata, okay.